ਰਾਤ ਦਾ ਖਾਣਾ ਤੁਸੀਂ 8 ਵਜੇ ਤੋਂ ਪਹਿਲਾਂ ਪਹਿਲਾਂ ਤੁਸੀਂ ਤਾਂ ਸਾਡੀ fat ਘਟਾਉਣ ਦੇ ਵਿੱਚ ਸਾਡੀ ਮਦਦ ਕਰਨੀ ਹੈ, ਯਾਨੀ ਕਿ ਸਾਡਾ ਭਾਰ ਘਟਾਉਣ ਦੇ ਵਿੱਚ ਸਾਡੀ, ਜੋ ਤੁਹਾਡਾ ਭਾਰ ਘਟਾਉਣ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਮਦਦ ਕਰਨਗੇ। ਇਹਨੇ ਤੁਹਾਡੀ ਬੋਡੀ ਦੇ ਵਿੱਚ fat ਆ ਜਿਹੜੀ ਉਹ ਜਮ੍ਹਾਂ ਨਹੀਂ ਹੋਣ ਦੇਣੀ ਹੈਗੀ। ਜੇ ਤੁਸੀਂ ਆਹ ਦੋ ਚੀਜ਼ਾਂ ਵੀ ਬੰਦ ਕਰਤੀਆਂ ਨਾ, ਸਾਡੇ ਦਿਨ ਦੀ ਸ਼ੁਰੂਆਤ ਆ ਜਿਹੜੀ ਸਾਡੀ ਬਹੁਤ ਹੀ ਜ਼ਿਆਦਾ ਵਧੀਆ ਹੋਣੀ ਚਾਹੀਦੀ ਹੈ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਤੰਦਰੁਸਤ ਰਹੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mr.SAROAY Fitness ਦੇ ਵਿੱਚ ਹੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਡੇ ਨਾਲ 10 ਇਹੋ ਜਿਹੀਆਂ ਗੱਲਾਂ ਸ਼ੇਅਰ ਕਰਾਂਗਾ ਜੋ ਤੁਹਾਡਾ ਭਾਰ ਘਟਾਉਣ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਮਦਦ ਕਰਨਗੀਆਂ, ਜੋ ਤੁਹਾਨੂੰ ਸਿਹਤਮੰਦ ਰੱਖਣ ਦੇ ਵਿੱਚ ਬਹੁਤ ਜ਼ਿਆਦਾ ਮਦਦ ਕਰਨਗੀਆਂ, ਜੋ ਤੁਹਾਨੂੰ ਬਿਮਾਰੀਆਂ ਤੋਂ ਬਚਾਉਣ ਲਈ ਤੁਹਾਡੀ ਬਹੁਤ ਜ਼ਿਆਦਾ ਮਦਦ ਕਰਨਗੀਆਂ। ਸੋ ਅਗਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਤੁਸੀਂ ਸਿਹਤਮੰਦ ਰਹਿਣਾ ਚਾਹੁੰਦੇ ਹੋ, ਫਿੱਟ ਰਹਿਣਾ ਚਾਹੁੰਦੇ ਹੋ, ਬਿਮਾਰੀਆਂ ਤੋਂ ਦੂਰ ਰਹਿਣਾ ਚਾਹੁੰਦੇ ਹੋ ਤੇ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ ਨਾ, ਤਾਂ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖ ਲਿਓ, ਕਿਉਂਕਿ ਕੁਝ ਨਹੀਂ ਪਤਾ ਹੈਗਾ ਕਿ ਕਿਹੜੀ ਗੱਲ ਕਿਹੜੀ ਗੱਲ ਤੁਹਾਡੇ ਦਿਮਾਗ ਦੇ ਵਿੱਚ ਬੈਠ ਜੇ, ਤੁਹਾਡੇ ਦਿਮਾਗ ਤੇ ਕਲਿੱਕ ਕਰ ਜੇ ਤੇ ਉਹ ਇੱਕ ਗੱਲ ਨੇ ਹੀ ਤੁਹਾਡੀ ਜ਼ਿੰਦਗੀ ਹੈ ਜਿਹੜੀ ਉਹ ਬਦਲ ਕੇ ਰੱਖ ਦੇਣੀ ਹੈ ਜੀ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਅਗਰ ਤੁਸੀਂ ਮੇਰੇ YouTube channel ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਮੈਂ ਇਸੇ ਤਰ੍ਹਾਂ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿੰਦਾ ਵਾਂ ਜੀ। ਸੋ ਆਓ ਦੋਸਤੋ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਜੀ। ਸੋ ਉਹ ਜਿਹੜੀਆਂ 10 ਗੱਲਾਂ ਨੇ ਮੈਂ ਪਹਿਲਾਂ ਹੀ ਆਲਰੇਡੀ ਲਿਖ ਕੇ ਰੱਖੀਆਂ ਹੋਈਆਂ ਨੇ। ਇਹ ਜਿਹੜੀਆਂ 10 ਗੱਲਾਂ ਨੇ ਨਾ, ਇਹਨਾਂ ਤੇ ਮੈਂ ਖੁਦ ਆਪ ਇਹਨਾਂ ਤੇ ਅਮਲ ਕਰਦਾ ਵਾਂ। ਮੈਂ ਕਾਫੀ ਸਾਲਾਂ ਤੋਂ ਇਹ ਗੱਲਾਂ ਤੇ ਅਮਲ ਕਰਦਾ ਹੀ ਕਰਦਾ ਵਾਂ, ਜਿਹਦੇ ਕਰਕੇ ਵਾਹਿਗੁਰੂ ਦੀ ਕਿਰਪਾ ਨਾਲ ਮੈਂ ਬਹੁਤ ਤੰਦਰੁਸਤ ਤੇ ਫਿੱਟ ਵੀ ਹੈਗਾ ਵਾਂ, ਹਨਾ। ਸੋ ਉਹੀ ਗੱਲਾਂ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ, ਉਹੀ ਐਕਸਪੀਰੀਅੰਸ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ। ਜੇ ਇਹ ਗੱਲਾਂ ਮੈਨੂੰ ਬੈਨੀਫਿਟ ਦੇ ਸਕਦੇ ਨੇ ਤਾਂ ਤੁਹਾਨੂੰ ਵੀ ਬੈਨੀਫਿਟ ਉਹ 101% ਦੇ ਕੇ ਜਾਣਗੀਆਂ ਹੀ ਜਾਣਗੀਆਂ ਜੀ, ਠੀਕ ਹੈ ਜੀ। ਸੋ ਸਭ ਤੋਂ ਪਹਿਲਾਂ ਹੈਗਾ ਦੇਖੋ, ਸਵੇਰੇ ਉੱਠਣ ਸਾਰ, ਜਦੋਂ ਵੀ ਆਪਾਂ ਸਵੇਰੇ ਉੱਠਦੇ ਆ ਨਾ, ਸਾਡੇ ਦਿਨ ਦੀ ਸ਼ੁਰੂਆਤ ਆ ਜਿਹੜੀ ਸਾਡੀ ਬਹੁਤ ਹੀ ਜ਼ਿਆਦਾ ਵਧੀਆ ਹੋਣੀ ਚਾਹੀਦੀ ਹੈ ਜੀ, ਠੀਕ ਹੈ ਜੀ। ਸੋ ਜਦੋਂ ਵੀ ਤੁਸੀਂ ਸਵੇਰੇ ਉੱਠਣਾ ਵਾ, ਸਵੇਰੇ ਖਾਲੀ ਪੇਟ ਤੁਸੀਂ ਕੀ ਕਰਦੇ ਹੋ? ਚਾਹ ਪੀ ਲੈਂਦੇ ਹੋ, ਚਾਹੇ ਕੌਫੀ ਪੀ ਲੈਂਦੇ ਹੋ, ਜਾਂ ਫਿਰ ਤੁਸੀਂ ਦੁੱਧ ਪੀ ਲੈਂਦੇ ਹੋ। ਆਪਾਂ ਇਦਾਂ ਦੀ ਚੀਜ਼ ਕੁਛ ਨਹੀਂ ਪੀਣੀ ਹੈਗੀ। ਤੁਸੀਂ ਸਭ ਤੋਂ ਪਹਿਲਾਂ ਸਵੇਰੇ ਉੱਠਣ ਸਾਰ ਬਰੱਸ਼ ਕੀਤੇ ਬਿਨਾਂ ਤੁਸੀਂ ਬਰੱਸ਼ ਨਹੀਂ ਕਰਨਾ ਹੈਗਾ ਤੇ ਤੁਸੀਂ ਡੀਟੌਕਸ ਡਰਿੰਕ ਜਿਹੜੀ ਤੁਸੀਂ ਉਹ ਪੀਣੀ ਆ। ਉਹ ਡੀਟੌਕਸ ਡਰਿੰਕ ਜਿਵੇਂ ਜੀਰਾ ਵਾਟਰ ਹੋ ਗਿਆ, ਗ੍ਰੀਨ ਟੀ ਹੋ ਗਈ, ਮੇਥੀ ਵਾਟਰ ਹੋ ਗਿਆ, ਇਦਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਤੁਸੀਂ ਇੱਕ ਗਲਾਸ ਤੁਸੀਂ ਪੀਣਾ ਹੀ ਪੀਣਾ ਵਾ। ਤੁਹਾਡੇ ਵਿੱਚ ਬਹੁਤ ਸਾਰੇ ਮੇਰੇ ਭੈਣ ਭਰਾ ਇਹੋ ਜਿਹੇ ਨੇ ਜਿਹੜੇ ਕਹਿੰਦੇ ਕਿ ਵੀਰ ਜੀ ਜੀਰਾ ਹੋ ਗਿਆ, ਮੇਥੀ ਹੋ ਗਈ, ਇਹ ਤਾਂ ਗਰਮ ਹੁੰਦੀ ਆ, ਵੀ ਗਰਮੀ ਦੇ ਵਿੱਚ ਇਹ ਸਾਨੂੰ ਨੁਕਸਾਨ ਕਰਦੀ ਆ। ਨਹੀਂ, ਇਦਾਂ ਦੀ ਕੁਛ ਨਹੀਂ ਹੈਗਾ। ਇਹ ਚੀਜ਼ ਤੁਹਾਨੂੰ ਗਰਮੀ ਨਹੀਂ ਕਰੇਗੀ। ਇੱਕ ਚਮਚ ਜੇ ਤੁਸੀਂ ਜੀਰਾ ਵਾਟਰ ਵੀ ਪੀ ਲਓਗੇ ਨਾ, ਤੁਹਾਨੂੰ ਗਰਮੀ ਨਹੀਂ ਕਰੇਗਾ। ਤੁਸੀਂ ਉਹਦੇ ਨਾਲ ਪਾਣੀ ਆ ਜਿਹੜਾ ਤੁਸੀਂ ਬਸ ਜ਼ਿਆਦਾ ਰੱਖਣਾ, ਠੀਕ ਹੈ ਜੀ। ਸੋ ਸਵੇਰ ਦਿਨ ਦੀ ਸ਼ੁਰੂਆਤ ਆ ਜਿਹੜੀ ਤੁਸੀਂ ਉਹ ਡੀਟੌਕਸ ਡਰਿੰਕ ਤੋਂ ਕਰਨੀ ਆ, ਠੀਕ ਹੈ ਜੀ। ਨੰਬਰ 2 ਦੇ ਉੱਤੇ ਹੈਗਾ ਜੀ, ਤੁਸੀਂ ਹਰ ਰੋਜ਼ ਤੁਸੀਂ 45 ਤੋਂ 50 ਮਿੰਟ ਵਰਕਆਊਟ ਕਰਨਾ ਹੀ ਕਰਨਾ ਵਾ। ਮੈਂ ਤਾਂ ਦੇਖੋ ਜੀ ਵਰਕਆਊਟ ਜਿਹੜਾ ਮੈਂ 2 ਤੋਂ ਲੈ ਕੇ 3 ਘੰਟੇ ਮੈਂ ਕਰਦਾ ਹੀ ਕਰਦਾ, 2 ਤੋਂ 3 ਘੰਟੇ ਡੇਲੀ ਵਰਕਆਊਟ ਮੈਂ ਕਰਦਾ ਹੀ ਕਰਦਾ ਵਾਂ, ਸਵੇਰੇ ਵੀ ਕਰਦਾ ਤੇ ਸ਼ਾਮ ਨੂੰ ਵੀ ਕਰਦਾ ਵਾਂ। ਤੁਸੀਂ ਜੇ 2 ਤੋਂ 3 ਘੰਟੇ ਨਹੀਂ ਕਰ ਸਕਦੇ ਤਾਂ ਤੁਸੀਂ ਘੱਟੋ ਘੱਟ ਤੁਸੀਂ 40 ਤੋਂ 45 ਜਾਂ ਫਿਰ 50 ਮਿੰਟ ਤੱਕ, ਯਾਨੀ ਕਿ 1 ਘੰਟੇ ਤੱਕ ਤੁਸੀਂ ਵਰਕਆਊਟ ਜਿਹੜਾ ਉਹ ਕਰਨਾ ਹੀ ਕਰਨਾ ਵਾ। ਜੇ ਤੁਸੀਂ ਸਿਹਤਮੰਦ ਰਹਿਣਾ ਚਾਹੁੰਦੇ ਹੋ, ਫਿੱਟ ਰਹਿਣਾ ਚਾਹੁੰਦੇ ਹੋ, ਬਿਮਾਰੀਆਂ ਤੋਂ ਦੂਰ ਰਹਿਣਾ ਚਾਹੁੰਦੇ ਹੋ ਨਾ, ਤੇ ਤੁਸੀਂ ਕਹਿੰਦੇ ਵੀ ਸਾਡੇ ਗੋਡੇ ਮੋਢੇ ਜਿਹੜੇ ਉਹ ਨਾ ਦਰਦ ਕਰਨ, ਤਾਂ ਉਹਦੇ ਨਾਲੋਂ ਸਭ ਤੋਂ ਵਧੀਆ ਚੀਜ਼ ਆ ਉਹ ਹੈਗੀ ਵਰਕਆਊਟ ਆ, ਕਸਰਤ ਆ। ਉਹ ਜਿੰਨੀ ਜ਼ਿਆਦਾ ਤੁਸੀਂ ਕਸਰਤ ਕਰੋਗੇ, ਤੁਸੀਂ ਉਨੇ ਜ਼ਿਆਦਾ ਜਿਹੜੇ ਆ ਉਹ ਸਿਹਤਮੰਦ ਰਹੋਗੇ ਜੀ। ਨੰਬਰ 3 ਤੇ ਹੈਗਾ ਜੀ, ਰਾਤ ਦਾ ਜਿਹੜਾ ਖਾਣਾ ਵਾ ਨਾ, ਰਾਤ ਦਾ ਖਾਣਾ ਤੁਸੀਂ 8 ਵਜੇ ਤੋਂ ਪਹਿਲਾਂ ਪਹਿਲਾਂ ਤੁਸੀਂ ਖਾ ਲੈਣਾ। ਤੁਸੀਂ ਮੇਰੇ ਜਿੰਨੇ ਵੀ ਤੁਸੀਂ ਮੇਰੇ diet ਪਲਾਨ ਦੇਖਦੇ ਹੋ ਹਨਾ, ਮੈਂ ਉਹਨਾਂ ਦੇ ਵਿੱਚ ਦੱਸਦਾ ਵਾਂ ਜੀ, ਤੁਸੀਂ 8 ਵਜੇ ਤੋਂ ਪਹਿਲਾਂ ਪਹਿਲਾਂ ਆਪਣਾ ਡਿਨਰ ਜਿਹੜਾ ਤੁਸੀਂ ਕਰ ਲੈਣਾ ਹਨਾ। ਤੇ ਜਿਹੜੇ ਬਹੁਤ ਸਾਰੇ ਮੇਰੇ ਕਲਾਇੰਟ ਇਹੋ ਜਿਹੇ ਨੇ ਜਿਨ੍ਹਾਂ ਨੂੰ ਮੈਂ diet ਪਲਾਨ ਬਣਾ ਕੇ ਦਿੰਦਾ ਵਾਂ ਭਾਰ ਘਟਾਉਣ ਦੇ ਲਈ ਹਨਾ, ਉਹਨਾਂ ਨੂੰ ਵੀ ਮੈਂ 8 ਵਜੇ ਤੋਂ ਪਹਿਲਾਂ ਪਹਿਲਾਂ ਜਿਹੜੀ ਆ ਲਾਸਟ meal ਆ ਜਿਹੜੀ ਮੈਂ ਉਹਨਾਂ ਨੂੰ ਬਣਾ ਕੇ ਦੇ ਦਿੰਦਾ ਵੀ 8 ਵਜੇ ਤੋਂ ਪਹਿਲਾਂ ਪਹਿਲਾਂ ਤੁਸੀਂ ਆਪਣੀ ਲਾਸਟ meal ਆ ਜਿਹੜੀ ਤੁਸੀਂ ਉਹ ਖਾ ਲੈਣੀ ਆ। ਕਈ ਲੋਕ ਕੀ ਕਰਦੇ ਨੇ, 11 ਵਜੇ, 12 ਵਜੇ, 2 ਵਜੇ ਤੱਕ ਵੀ ਉਹ ਡਿਨਰ ਕਰੀ ਜਾਣਗੇ। ਸਰ 11-12 ਵਜੇ ਯਾਰ ਥੋੜ੍ਹੀ ਯਾਰ ਕੋਈ ਡਿਨਰ ਹੁੰਦਾ ਵਾ ਹਨਾ। ਸੋ ਜੇ ਤੁਸੀਂ ਸਿਹਤਮੰਦ ਰਹਿਣਾ ਚਾਹੁੰਦੇ ਹੋ ਤਾਂ ਪਲੀਜ਼ ਇਹ ਆਦਤ ਨੂੰ ਆਪਣੀ ਨੂੰ ਬਦਲੋ, 8 ਵਜੇ ਤੋਂ ਪਹਿਲਾਂ ਪਹਿਲਾਂ ਡਿਨਰ ਕਰ ਲਓ, ਉਸ ਤੋਂ ਬਾਅਦ ਤੁਸੀਂ ਕੁਛ ਨਹੀਂ ਖਾਣਾ ਹੈਗਾ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਆ ਗਿਆ ਨੰਬਰ 4, ਰੋਟੀ ਦਾ ਘੱਟ ਤੋਂ ਘੱਟ ਸੇਵਨ ਕਰੋ। ਤੁਸੀਂ ਮੇਰੀ ਜਿੰਨੀਆਂ ਵੀਡੀਓ ਦੇਖੀਆਂ ਨੇ ਜਾਂ ਫਿਰ ਤੁਸੀਂ ਮੇਰੇ diet ਪਲਾਨ ਦੇਖੇ ਨੇ ਜਾਂ ਫਿਰ ਤੁਸੀਂ ਮੇਰੇ ਵਲੋਗ ਵੀ ਦੇਖੇ ਹੋਣੇ, ਮੈਂ ਰੋਟੀ ਦਾ ਸੇਵਨ ਬਿਲਕੁਲ ਨਹੀਂ ਕਰਦਾ, ਰੋਟੀ ਮੈਂ ਬਿਲਕੁਲ ਨਹੀਂ ਖਾਂਦਾ ਹੈਗਾ ਹਨਾ ਆਟੇ ਦੀ। ਹਾਂ ਉਹਦੀ ਹੋਇਆ ਕਿਨੂਆ ਦੇ ਆਟੇ ਦੀ ਰੋਟੀ ਖਾ ਲਈ ਜਾਂ ਫਿਰ ਮਲਟੀਗ੍ਰੇਨ ਆਟੇ ਦੀ ਰੋਟੀ ਜਿਹੜੀ ਇੱਕ ਦੋ ਖਾ ਲਈ ਖਾ ਲਈ, ਨਹੀਂ ਤਾਂ ਮੈਂ ਕਣਕ ਦੇ ਆਟੇ ਦੀ ਰੋਟੀ ਬਿਲਕੁਲ ਨਹੀਂ ਖਾਂਦਾ। ਤੁਸੀਂ ਰੋਟੀ ਦਾ ਸੇਵਨ ਆ ਜਿਹੜਾ ਤੁਸੀਂ ਘੱਟ ਤੋਂ ਘੱਟ ਕਰਨਾ ਵਾ। ਜ਼ਿਆਦਾਤਰ ਤੁਸੀਂ ਕੀ ਖਾਣਾ ਵਾ, ਤੁਸੀਂ ਸਬਜ਼ੀ ਤੇ ਸਲਾਦ, ਸਬਜ਼ੀ ਤੇ ਸਲਾਦ ਤੁਸੀਂ ਆਪਣੀ ਪਲੇਟ ਦੇ ਵਿੱਚ ਜ਼ਿਆਦਾ ਰੱਖਣਾ ਵਾ। ਇਹਨਾਂ ਦਾ ਨੁਕਸਾਨ ਕੋਈ ਨਹੀਂ ਹੈਗਾ, ਇਹਨਾਂ ਦਾ ਫਾਇਦਾ ਹੀ ਫਾਇਦਾ ਵਾ ਜੀ। ਨੰਬਰ 5 ਤੇ ਹੈਗਾ ਜੀ, protein ਤੇ ਫਾਈਬਰ ਦੀ ਮਾਤਰਾ ਜਿਹੜੀ ਉਹ ਜ਼ਿਆਦਾ ਰੱਖੋ, ਠੀਕ ਹੈ ਜੀ। carbohydrate ਤੁਸੀਂ ਘਟਾ ਦਿਓ ਥੋੜ੍ਹੇ ਜਿਹੇ, fat ਬਿਲਕੁਲ ਘਟਾ ਦਿਓ ਤੁਸੀਂ, ਪਰ protein ਤੇ ਤੁਸੀਂ ਫਾਈਬਰ ਉਹ ਬਿਲਕੁਲ ਨਹੀਂ ਘਟਾਉਣਾ ਹੈਗਾ। protein ਤੇ ਫਾਈਬਰ ਨੂੰ ਤੁਸੀਂ ਵਧਾ ਕੇ ਰੱਖਣਾ। protein ਨੇ ਕੀ ਆ, ਸਾਡਾ ਮਸਲਾ ਜਿਹੜਾ ਉਹ ਸੇਫ ਰੱਖਣਾ ਤੇ ਸਾਡੀ fat ਘਟਾਉਣ ਦੇ ਵਿੱਚ ਸਾਡੀ ਮਦਦ ਕਰਨੀ ਹੈ, ਯਾਨੀ ਕਿ ਸਾਡਾ ਭਾਰ ਘਟਾਉਣ ਦੇ ਵਿੱਚ ਸਾਡੀ ਮਦਦ ਕਰਨੀ ਹੈ। ਤੇ ਫਾਈਬਰ ਨੇ ਵੀ ਸਾਨੂੰ ਬਹੁਤ ਜ਼ਿਆਦਾ ਰਿਜ਼ਲਟ ਜਿਹੜੇ ਉਹ ਦੇਣੇ ਆ। ਸੋ ਇਸ ਕਰਕੇ protein ਤੇ ਫਾਈਬਰ ਦੀ ਮਾਤਰਾ ਜਿਹੜੀ ਤੁਸੀਂ ਉਹ ਜ਼ਿਆਦਾ ਰੱਖਣੀ ਹੈ। ਜੇ ਤੁਸੀਂ ਕਹਿੰਦੇ ਹੋ ਕਿ protein ਕਾਹਦੇ ਵਿੱਚ ਹੁੰਦਾ ਵਾ, ਫਾਈਬਰ ਕਿਹਦੇ ਵਿੱਚ ਹੁੰਦਾ ਵਾ ਹਨਾ, ਤੁਹਾਨੂੰ ਨਹੀਂ ਪਤਾ ਹੈਗਾ, ਤਾਂ ਪਲੀਜ਼ ਇਸ ਵੀਡੀਓ ਦੇ ਥੱਲੇ ਕਮੈਂਟ ਕਰ ਦਿਓ। ਮੈਂ ਬਹੁਤ ਜਲਦੀ ਕੋਸ਼ਿਸ਼ ਕਰਾਂਗਾ ਵੀ ਜਿਨ੍ਹਾਂ ਦੇ ਵਿੱਚ protein ਜ਼ਿਆਦਾ ਹੁੰਦਾ ਵਾ ਉਹ ਕਿਹੜੇ ਫੂਡ ਨੇ ਤੇ ਜਿਨ੍ਹਾਂ ਦੇ ਵਿੱਚ ਮਤਲਬ ਵੀ ਫਾਈਬਰ ਜ਼ਿਆਦਾ ਹੁੰਦਾ ਉਹ ਕਿਹੜੇ ਫੂਡ ਨੇ ਜਿਹੜੇ ਤੁਹਾਨੂੰ ਖਾਣੇ ਚਾਹੀਦੇ ਨੇ। ਤੁਸੀਂ ਇਸ ਵੀਡੀਓ ਥੱਲੇ ਕਮੈਂਟ ਕਰ ਦਿਓ, ਮੈਂ ਕੋਸ਼ਿਸ਼ ਕਰਾਂਗਾ ਵੀ ਜਲਦੀ ਤੋਂ ਜਲਦੀ ਉਹ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਵਾਂ, ਠੀਕ ਹੈ ਜੀ। ਇਹ ਨੰਬਰ 6 ਦੇ ਉੱਤੇ ਹੈਗਾ ਚੀਨੀ ਤੇ ਮੈਦਾ ਪੂਰੀ ਤਰ੍ਹਾਂ ਬੰਦ ਕਰ ਦਿਓ। ਚੀਨੀ ਤੇ ਮੈਦਾ ਇਹ ਸਾਡੇ ਲਈ ਜ਼ਹਿਰ ਆ। ਇਹਨਾਂ ਦਾ ਫਾਇਦਾ ਸਾਡੇ ਸਰੀਰ ਨੂੰ ਕੁਛ ਨਹੀਂ ਹੈਗਾ। ਨਾ ਚੀਨੀ ਦਾ ਫਾਇਦਾ ਹੈਗਾ ਸਾਨੂੰ, ਨਾ ਸਾਨੂੰ ਮੈਦੇ ਦਾ ਫਾਇਦਾ ਹੈਗਾ। ਮੈਦੇ ਤੋਂ ਬਣੀ ਕੋਈ ਵੀ ਚੀਜ਼ ਬਿਲਕੁਲ ਨਾ ਖਾਓ, ਚੀਨੀ ਤੋਂ ਬਣੀ ਹੋਈ ਚੀਜ਼ ਕੋਈ ਵੀ ਬਿਲਕੁਲ ਨਾ ਖਾਓ। ਜੇ ਤੁਸੀਂ ਸ਼ੂਗਰ ਖਾਣੀ ਹੈ, ਨੈਚੁਰਲ ਚੀਜ਼ਾਂ ਤੋਂ ਸ਼ੂਗਰ ਖਾਓ, ਜਿਵੇਂ ਗੰਨੇ ਦਾ ਰਸ ਹੋ ਗਿਆ ਹਨਾ, ਉਹ ਚੀਜ਼ਾਂ ਨੂੰ ਤੁਸੀਂ ਖਾ ਸਕਦੇ ਹੋ, ਉਹਦੇ ਵਿੱਚ ਨੈਚੁਰਲ ਸ਼ੂਗਰ ਆ। ਫਰੂਟ ਹੋ ਗਏ, ਫਰੂਟ ਦੇ ਵਿੱਚ ਨੈਚੁਰਲ ਸ਼ੂਗਰ ਆ, ਤੁਸੀਂ ਇਹ ਚੀਜ਼ਾਂ ਖਾਓ। ਮੈਦਾ ਵੀ ਬਿਲਕੁਲ ਬੰਦ ਕਰ ਦਿਓ, ਮਿੱਠਾ ਵੀ ਬਿਲਕੁਲ ਬੰਦ ਕਰ ਦਿਓ। ਜੇ ਤੁਸੀਂ ਆਹ ਦੋ ਚੀਜ਼ਾਂ ਵੀ ਬੰਦ ਕਰਤੀਆਂ ਨਾ, ਤੁਹਾਡਾ ਜਿਹੜਾ ਭਾਰ ਆ ਦੇਖਿਓ ਕਾਫੀ ਹੱਦ ਤੱਕ ਘਟ ਜਾਏਗਾ ਤੇ ਤੁਹਾਡੀ ਜਿਹੜੀ ਜ਼ਿੰਦਗੀ ਆ ਉਹ ਬਦਲ ਜਾਏਗੀ ਤੇ ਤੁਸੀਂ ਬਹੁਤ ਫਿੱਟ ਹੋ ਜਾਓਗੇ। ਇਹਨਾਂ ਦਾ ਫਾਇਦਾ ਕੋਈ ਨਹੀਂ ਹੈਗਾ। ਸੋ ਪਲੀਜ਼ ਚੀਨੀ ਤੇ ਮੈਦਾ ਬਿਲਕੁਲ ਬੰਦ ਕਰ ਦਿਓ, ਠੀਕ ਹੈ ਜੀ। ਨੰਬਰ 7 ਦੇ ਉੱਤੇ ਹੈਗਾ ਜੀ, ਦੇਖੋ, green tea, black coffee, green coffee. ਇਹਨੂੰ ਤੁਸੀਂ ਦਿਨ ਦੇ ਵਿੱਚ ਕੋਸ਼ਿਸ਼ ਕਰਿਆ ਕਰੋ ਡੇਲੀ ਵੀ ਤੁਸੀਂ 3 ਤੋਂ 4 ਕੱਪ ਇਹਦੇ ਪੀ ਲਿਆ ਕਰੋ, 3 ਤੋਂ 4 ਕੱਪ ਇਹਦੇ ਪੀ ਲਿਆ ਕਰੋ। ਜਿੱਥੇ ਤੁਸੀਂ ਚਾਹ ਪੀਂਦੇ ਹੋ ਜਾਂ ਫਿਰ ਦੂਜੀ ਸ਼ੂਗਰ ਵਾਲੀ ਕੌਫੀ ਪੀਂਦੇ ਹੋ, ਉਹਨੂੰ ਬੰਦ ਕਰ ਦਿਓ, ਉਹਨੂੰ ਅਵੋਇਡ ਕਰ ਦਿਓ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਉਹਦੀ ਥਾਂ ਤੇ ਤੁਸੀਂ ਗ੍ਰੀਨ ਟੀ, ਬਲੈਕ ਕੌਫੀ ਜਾਂ ਫਿਰ ਤੁਸੀਂ ਗ੍ਰੀਨ ਕੌਫੀ, ਇਹਨਾਂ ਦੇ ਵਿੱਚ ਕੋਈ ਵੀ ਇੱਕ ਚੀਜ਼ ਹੈ ਜਿਹੜੀ ਤੁਸੀਂ ਪੀਣੀ ਸ਼ੁਰੂ ਕਰ ਦਿਓ। ਉਹ ਵੀ ਦਿਨ ਦੇ ਵਿੱਚ ਤੁਸੀਂ 3 ਕੱਪ, ਵੱਧ ਤੋਂ ਵੱਧ ਤੁਸੀਂ 4 ਕੱਪ ਆ ਜਿਹੜੇ ਤੁਸੀਂ ਪੀ ਸਕਦੇ ਹੋ, ਜ਼ਿਆਦਾ ਨਹੀਂ ਪੀਣੀ ਹੈਗੀ। 3 ਤੋਂ 4 ਕੱਪ ਤੁਸੀਂ ਡੇਲੀ ਪੀਓ। ਇਹਨੇ ਤੁਹਾਡੀ ਬੋਡੀ ਦੇ ਵਿੱਚ fat ਆ ਜਿਹੜੀ ਉਹ ਜਮ੍ਹਾਂ ਨਹੀਂ ਹੋਣ ਦੇਣੀ ਹੈਗੀ। ਇਹਨੇ ਤੁਹਾਡੀ fat ਨੂੰ ਬਰਨ ਕਰੀ ਜਾਣਾ ਤੇ ਤੁਹਾਨੂੰ ਐਨਰਜੀ ਦੇ ਕੇ ਰੱਖਣੀ ਆ, ਠੀਕ ਹੈ ਜੀ। ਨੰਬਰ 8 ਦੇ ਉੱਤੇ ਹੈਗਾ ਜੀ, ਜੇ ਤੁਸੀਂ ਭਾਰ ਘਟਾਉਣਾ ਚਾਹੁੰਦੇ ਹੋ, ਫਿੱਟ ਰਹਿਣਾ ਚਾਹੁੰਦੇ ਹੋ ਨਾ, ਉਹ ਸਭ ਤੋਂ ਵੱਡੀ ਚੀਜ਼ ਇੱਕ ਹੈਗੀ ਹੈ ਜੀ 7 ਤੋਂ 8 ਘੰਟੇ ਦੀ ਨੀਂਦ। ਤੁਸੀਂ 7 ਤੋਂ 8 ਘੰਟੇ ਦੀ ਨੀਂਦ ਆ ਜਿਹੜੀ ਤੁਸੀਂ ਲੈਣੀ ਹੀ ਲੈਣੀ ਆ, ਚਾਹੇ ਕੁਛ ਵੀ ਹੋ ਜੇ। ਜੇ ਤੁਸੀਂ 7 ਤੋਂ 8 ਘੰਟੇ ਦੀ ਨੀਂਦ ਲਓਗੇ ਤਾਂ ਹੀ ਤੁਹਾਡਾ ਜਿਹੜਾ ਭਾਰ ਆ ਉਹ ਜਲਦੀ ਘਟੇਗਾ। ਤੇ ਉਹਦੇ ਨਾਲ ਕੀ ਕਿ ਜਦੋਂ ਤੁਸੀਂ 7 ਤੋਂ 8 ਘੰਟੇ ਦੀ ਨੀਂਦ ਲੈਂਦੇ ਹੋ, ਸਾਡੀ ਜਿਹੜੀ ਬੋਡੀ ਆ ਰੀਸਟਾਰਟ ਹੋ ਜਾਂਦੀ ਹੈ ਇੱਕ ਤਰੀਕੇ ਦੀ, ਜੇ ਆਪਾਂ ਕਹੀਏ ਸਾਡੀ ਬੋਡੀ ਫਰੈਸ਼ ਹੋ ਜਾਂਦੀ ਆ, ਉਹਨੂੰ ਕੰਮ ਕਰਨ ਦੀ ਐਨਰਜੀ ਆ ਜਿਹੜੀ ਉਹ ਮਿਲ ਜਾਂਦੀ ਆ। ਸੋ ਇਸ ਕਰਕੇ 7 ਤੋਂ 8 ਘੰਟੇ ਦੀ ਨੀਂਦ ਆ ਤੁਸੀਂ ਪ੍ਰੋਪਰਲੀ ਲੈਣੀ ਹੀ ਲੈਣੀ ਆ। ਨੰਬਰ 9 ਦੇ ਉੱਤੇ ਹੈਗਾ ਜੀ, ਦਿਨ ਦੇ ਵਿੱਚ ਤੁਸੀਂ 3 ਤੋਂ 4 ਲੀਟਰ ਪਾਣੀ ਹੈ ਜਿਹੜਾ ਤੁਸੀਂ ਉਹ ਪੀਣਾ ਹੀ ਪੀਣਾ ਵਾ। ਬਹੁਤ ਸਾਰੇ ਮੇਰੇ ਭੈਣ ਭਰਾ ਇਹੋ ਜਿਹੇ ਹੈਗੇ ਨੇ ਤੁਹਾਡੇ ਵਿੱਚੋਂ ਜਿਹੜੇ ਪਾਣੀ 1 ਲੀਟਰ ਜਾਂ ਫਿਰ 2 ਲੀਟਰ ਪਾਣੀ ਹੀ ਪੀਂਦੇ ਨੇ। ਉਹ ਕਹਿੰਦੇ ਵੀਰ ਜੀ ਜ਼ਿਆਦਾ ਪਾਣੀ ਪੀਤੇ ਨਹੀਂ ਜਾਂਦਾ ਹੈਗਾ। ਇਹ ਗਲਤੀ ਤੁਸੀਂ ਕਦੇ ਨਹੀਂ ਕਰਨੀ ਹੈਗੀ। ਜੇ ਤੁਸੀਂ ਫਿੱਟ ਰਹਿਣਾ ਚਾਹੁੰਦੇ ਹੋ ਤਾਂ 3 ਤੋਂ 4 ਲੀਟਰ ਪਾਣੀ ਤੁਸੀਂ ਪੀਣਾ ਹੀ ਪੀਣਾ ਵਾ। ਜਿਹੜਾ ਪਾਣੀ ਆ ਇਹ ਤਾਂ ਇੱਕ ਤਾਂ ਸਾਡੀ ਬੋਡੀ ਨੂੰ ਡਿਟੋਕਸ ਕਰਦਾ ਵਾ, ਠੀਕ ਹੈ ਜੀ, ਤੇ ਇੱਕ ਸਾਡੇ ਮੈਟਾਬੋਲਿਜ਼ਮ ਨੂੰ ਬੂਸਟ ਕਰਦਾ ਵਾ, ਜਿਹਦੇ ਨਾਲ ਕੀ ਹੈ ਕਿ ਸਾਡੀ calories ਜ਼ਿਆਦਾ ਬਰਨ ਹੁੰਦੀਆਂ ਨੇ ਤੇ ਸਾਡਾ ਭਾਰ ਘਟਾਉਣ ਦੇ ਵਿੱਚ ਸਾਡੀ ਬਹੁਤ ਜ਼ਿਆਦਾ ਮਦਦ ਹੁੰਦੀ ਆ। ਸੋ ਪਾਣੀ ਦਾ ਸਾਡੇ ਸਰੀਰ ਲਈ ਬਹੁਤ ਜ਼ਿਆਦਾ ਫਾਇਦਾ ਵਾ। ਤੁਹਾਨੂੰ ਮੈਂ ਇੱਕ ਉਦਾਹਰਨ ਵੀ ਦੇ ਦਿੰਦਾ ਵਾਂ। ਮੰਨ ਕੇ ਚੱਲੋ ਤੁਸੀਂ ਇੱਕ ਵਾਸ਼ਰੂਮ ਦੇ ਵਿੱਚ ਤੁਸੀਂ ਕੱਪੜੇ ਵਗੈਰਾ ਧੋਤੇ ਹਨਾ, ਉੱਥੇ ਬਹੁਤ ਸਾਰਾ ਸਰਫ ਵਗੈਰਾ ਗੰਦ ਮੰਦ ਪਿਆ ਵਾ। ਜਦੋਂ ਤੁਸੀਂ ਬਾਲਟੀ 10 ਲੀਟਰ ਦੀ ਪਾਣੀ ਦੀ ਭਰ ਕੇ ਜ਼ੋਰ ਦੀ ਤੁਸੀਂ ਮਾਰਦੇ ਹੋ, ਉਹ ਸਾਰਾ ਸਰਫ ਸੁਰਫ ਬਿਲਕੁਲ ਸਾਫ਼ ਹੋ ਜਾਂਦਾ ਹਨਾ, ਫਰਸ਼ ਸਾਫ਼ ਹੋ ਜਾਂਦਾ। ਇਸੇ ਤਰ੍ਹਾਂ ਜੇ ਤੁਸੀਂ ਦਿਨ ਦੇ ਵਿੱਚ 3 ਤੋਂ 4 ਲੀਟਰ ਪਾਣੀ ਪੀਓਗੇ, ਸਾਡੀ ਬੋਡੀ ਦੇ ਵਿੱਚ ਜਿੰਨਾ ਵੀ ਗੰਦ ਮੰਦ ਜੰਮਿਆ ਹੁੰਦਾ ਵਾ, ਉਹ ਪਾਣੀ ਨੇ ਸਾਰਾ ਹੀ ਬੋਡੀ ਸਾਡੀ ਸਾਫ਼ ਕਰ ਦੇਣੀ ਆ। ਟਾਇਲਟ ਰਾਹੀਂ ਸਾਡਾ ਮਲ ਮੂਤਰ ਰਾਹੀਂ ਸਾਡਾ ਜਿਹੜਾ ਗੰਦ ਮੰਦ ਆ ਉਹ ਬਾਹਰ ਆ ਜਾਣਾ ਤਾਂ ਸਾਡੀ ਬੋਡੀ ਆ ਜਿਹੜੀ ਬਿਲਕੁਲ ਫਰੈਸ਼ ਹੋ ਜਾਣੀ ਆ, ਸਾਫ਼ ਹੋ ਜਾਣੀ ਆ। ਸੋ ਇਸ ਕਰਕੇ 3 ਤੋਂ 4 ਲੀਟਰ ਪਾਣੀ ਤੁਸੀਂ ਪੀਣਾ ਹੀ ਪੀਣਾ ਜੀ। ਨੰਬਰ 10 ਦੇ ਉੱਤੇ ਹੈਗਾ ਜੀ, ਜਿਹੜੀ ਸਭ ਤੋਂ ਵਧੀਆ ਚੀਜ਼ ਆ, ਸਭ ਤੋਂ ਵੱਡੀ ਚੀਜ਼ ਆ ਜੇ ਕਹਿ ਦਈਏ ਆਪਾਂ, ਭਾਰ ਘਟਾਉਣ ਦੇ ਵਿੱਚ ਬਹੁਤ ਹੀ ਜ਼ਿਆਦਾ ਬੈਨੀਫਿਟ ਦਿੰਦੀ ਆ, ਉਹ ਹੈਗੀ ਆ ਜੀ ਤੁਸੀਂ ਫਾਸਟਿੰਗ ਜ਼ਰੂਰ ਕਰੋ। ਫਾਸਟਿੰਗ ਦੇ ਬਹੁਤ ਜ਼ਿਆਦਾ ਬੈਨੀਫਿਟ ਨੇ। ਫਾਸਟਿੰਗ ਦੇਖੋ ਭਾਰ ਵੀ ਸਾਡਾ ਘਟਾਉਂਦੀ ਆ, ਠੀਕ ਹੈ ਜੀ। ਫਾਸਟਿੰਗ ਸਾਡੀ ਬੋਡੀ ਨੂੰ ਬਿਲਕੁਲ ਨਵੀਂ ਬਣਾ ਦਿੰਦੀ ਆ। ਸਾਡੇ ਮਤਲਬ ਮੰਨ ਕੇ ਚੱਲੋ ਸਾਡੇ ਸਰੀਰ ਵਿੱਚ ਜਿੰਨੀਆਂ ਵੀ ਬਿਮਾਰੀਆਂ ਲੱਗੀਆਂ ਹੁੰਦੀਆਂ ਨੇ, ਜਾਂ ਫਿਰ ਜੇ ਸਾਡਾ ਲੀਵਰ ਖਰਾਬ ਆ ਜਾਂ ਫਿਰ ਫੈਟੀ ਲੀਵਰ ਆ, ਹਨਾ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੁਰਦੇ ਗਰਦਿਆਂ ਦੇ ਵਿੱਚ ਪ੍ਰੋਬਲਮ ਆ, ਫਾਸਟਿੰਗ ਉਹਨੂੰ ਬਿਲਕੁਲ ਠੀਕ ਕਰ ਦਿੰਦੀ ਆ। ਫਾਸਟਿੰਗ ਤੁਸੀਂ 16 ਘੰਟੇ ਦੇ, 16 ਤੇ 8 ਘੰਟੇ ਦੀ ਵੀ ਕਰ ਸਕਦੇ ਹੋ, ਤੁਸੀਂ 18 ਤੋਂ 6 ਘੰਟੇ ਦੀ ਵੀ ਕਰ ਸਕਦੇ ਹੋ। ਅਲੱਗ-ਅਲੱਗ ਫਾਸਟਿੰਗ ਹੁੰਦੀਆਂ ਨੇ, ਇਹਦੇ ਬਹੁਤ ਹੀ ਜ਼ਿਆਦਾ ਰਿਜ਼ਲਟ ਮਿਲਦੇ ਆ। ਮੈਂ ਪੂਰੇ 20 ਦਿਨ ਮੈਂ ਫਾਸਟਿੰਗ ਕਰਕੇ ਦੇਖੀ ਸੀ, ਮੈਂ 18-6 ਵਾਲੀ ਕਰਕੇ ਦੇਖੀ ਸੀਗੀ, ਪਰ ਮੈਨੂੰ ਇਹਦੇ ਬਹੁਤ ਜ਼ਿਆਦਾ ਰਿਜ਼ਲਟ ਮਿਲੇ ਸੀ। ਵਿੱਚ ਨੂੰ ਮੈਂ 24-24 ਘੰਟੇ ਦੀ ਵੀ ਮੈਂ ਫਾਸਟਿੰਗ ਕੀਤੀ ਸੀ ਤੇ ਮੈਨੂੰ ਬਹੁਤ ਜ਼ਿਆਦਾ ਰਿਜ਼ਲਟ ਮਿਲਿਆ ਸੀ। ਤੁਸੀਂ ਮੇਰੇ ਵਲੋਗ ਦੇਖੇ ਹੋਣੇ, ਵਲੋਗ ਦੇ ਵਿੱਚ ਮੈਂ ਤੁਹਾਨੂੰ ਦਿਖਾਇਆ ਹੋਇਆ ਵੀ ਮੈਂ ਕਿਵੇਂ ਸੰਡੇ ਨੂੰ ਜਾਂ ਫਿਰ ਸੈਟਰਡੇ ਨੂੰ ਮੈਂ ਕਿਵੇਂ ਫਾਸਟਿੰਗ ਆ ਜਿਹੜੀ ਮੈਂ ਉਹ ਕੀਤੀ ਹੋਈ ਆ, ਹਨਾ। ਸੋ ਇਹਦੇ ਬਹੁਤ ਜ਼ਿਆਦਾ ਰਿਜ਼ਲਟ ਨੇ। ਫਾਸਟਿੰਗ ਤੇ ਵੀ ਮੈਂ ਇੱਕ ਵੀਡੀਓ ਬਣਾਈ ਹੋਈ ਆ ਵੀ ਤੁਸੀਂ ਫਾਸਟਿੰਗ ਦੇ ਵਿੱਚ ਕੀ ਖਾ ਸਕਦੇ ਹੋ, ਕੀ ਨਹੀਂ ਖਾ ਸਕਦੇ ਹੈਗੇ, ਜਿਹਦੇ ਨਾਲ ਤੁਹਾਡਾ ਜਿਹੜਾ ਭਾਰ ਘਟੇਗਾ। ਸੋ ਜੇ ਤੁਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ ਤਾਂ ਪਲੀਜ਼ ਤੁਸੀਂ ਆਹ ਜਿਹੜੀਆਂ 10 ਗੱਲਾਂ ਨੇ ਮੈਂ ਤੁਹਾਨੂੰ ਦੱਸਿਆ, ਤੁਸੀਂ ਇਹ 10 ਗੱਲਾਂ ਨੂੰ ਫੋਲੋ ਕਰ ਲਓ। ਇਹਨਾਂ ਨੂੰ ਫੋਲੋ ਕਰਨਾ ਕੋਈ ਔਖਾ ਨਹੀਂ ਹੈਗਾ, ਬਿਲਕੁਲ ਸੌਖਾ ਵਾ ਤੇ ਬਿਲਕੁਲ ਨੋਰਮਲ ਗੱਲਾਂ ਨੇ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ ਨੇ। ਜੇ ਤੁਸੀਂ ਇੱਕ ਵਾਰੀ ਇਹਨਾਂ ਨੂੰ ਫੋਲੋ ਕਰ ਗਏ ਤਾਂ ਤੁਹਾਡਾ ਜਿਹੜਾ ਭਾਰ ਵੀ ਘਟੇਗਾ, ਤੁਸੀਂ ਸਿਹਤਮੰਦ ਵੀ ਰਹੋਗੇ, ਤੁਸੀਂ ਫਿੱਟ ਵੀ ਰਹੋਗੇ ਤੇ ਬਿਮਾਰੀਆਂ ਤੋਂ ਵੀ ਤੁਸੀਂ ਬਚੇ ਰਹੋਗੇ ਤੇ ਤੁਹਾਡੀ ਜਿਹੜੀ ਜ਼ਿੰਦਗੀ ਆ ਉਹ ਵੀ ਦੇਖੋ ਇੱਕੋ ਦਮ ਬਦਲ ਜਾਏਗੀ, ਤੁਹਾਨੂੰ ਪਤਾ ਵੀ ਨਹੀਂ ਲੱਗਣਾ ਹੈਗਾ। ਸੋ ਪਲੀਜ਼ ਅਗਰ ਤੁਸੀਂ ਜ਼ਿੰਦਗੀ ਦੇ ਵਿੱਚ ਸਿਹਤਮੰਦ ਰਹਿਣਾ ਚਾਹੁੰਦੇ ਹੋ ਤਾਂ ਆਹ 10 ਗੱਲਾਂ ਨੂੰ ਜ਼ਰੂਰ ਫੋਲੋ ਕਰਿਓ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਡੇ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਆ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਥੱਲੇ ਕਮੈਂਟ ਕਰਕੇ ਤੁਸੀਂ ਮੈਨੂੰ ਆਪਣਾ ਸਵਾਲ ਆ ਜਿਹੜਾ ਉਹ ਪੁੱਛ ਸਕਦੇ ਹੋ। ਅਗਰ ਤੁਹਾਡੇ ਵਿੱਚ ਕੋਈ ਵੀ ਮੇਰੀ ਭੈਣ ਜਾਂ ਫਿਰ ਕੋਈ ਵੀ ਮੇਰਾ ਭਰਾ ਆਪਣਾ ਭਾਰ ਘਟਾਉਣ ਦੇ ਲਈ ਮੇਰੇ ਕੋਲੋਂ ਪਰਸਨਲ diet ਪਲਾਨ ਆ ਜਿਹੜਾ ਉਹ ਬਣਵਾਉਣਾ ਚਾਹੁੰਦਾ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਮੇਰੇ ਨਾਲ ਸੰਪਰਕ ਕਰ ਸਕਦਾ ਤੇ ਮੇਰੇ ਕੋਲੋਂ ਆਪਣਾ ਭਾਰ ਘਟਾਉਣ ਦੇ ਲਈ diet ਪਲਾਨ ਆ ਜਿਹੜਾ ਉਹ ਬਣਵਾ ਸਕਦਾ ਜੀ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।